ਪੁੱਛੋ ਸਵਾਲ।
ਅੱਜ ਦੀ ਮਹਾਰੈਲੀ ਵਿੱਚ ਜਿਸ ਤਰ੍ਹਾਂ ਜਾ ਰਹੇ ਹੋ, ਕੀ ਕਹਿਣਾ ਚਾਹੋਗੇ ਇਸ ਬਾਰੇ, ਕੀ ਵਿਚਾਰ?
ਜਿਹੜੀ ਅੱਜ ਦੀ ਮਹਾਂ ਰੈਲੀ ਆ, ਇਹ ਖੰਨੇ ਵਿਖੇ ਹੋ ਰਹੀ ਆ ਤੇ ਤੁਸੀਂ ਰੈਲੀ ਦਾ ਭਾਰੀ ਇਕੱਠ ਦੇਖ ਰਹੇ ਹੋ। ਭਾਰੀ ਗਿਣਤੀ ਦੇ ਵਿੱਚ ਅਸੀਂ ਤਿੰਨ ਬੱਸਾਂ ਤੇ ਚਾਰ ਗੱਡੀਆਂ ਲੈ ਕੇ ਆਏ ਹਾਂ। ਹਲਕਾ ਵਿਧਾਇਕ ਹਰਦੀਪ ਸਿੰਘ ਮੁੰਡੀਆਂ ਸਾਡੇ ਭਾਈ ਨੇ, ਹਮੇਸ਼ਾ ਸਾਡੇ ਨਾਲ ਖੜ੍ਹਦੇ ਨੇ, ਅਸੀਂ ਉਹਨਾਂ ਨਾਲ ਹਮੇਸ਼ਾ ਖੜ੍ਹੇ ਹਾਂ। ਅੱਜ ਮਾਨ ਸਾਹਿਬ ਨੇ ਜੋ ਰੈਲੀ ਦੇ ਵਿੱਚ ਜਿਹੜੇ ਗਰੀਬਾਂ ਵਾਸਤੇ ਰੁਜ਼ਗਾਰ, ਜਿਹੜੇ ਨੀਲੇ ਕਾਰਡਾਂ ਦਾ ਟੁੱਟ ਚੁੱਕੇ ਕਨੈਕਸ਼ਨ, ਉਹ ਡੋਰ ਟੂ ਡੋਰ ਜਿਹੜੇ ਜੋੜਨੇ ਨੇ, ਉਹ ਅੱਜ ਸਾਰਾ ਰਾਸ਼ਨ ਦਾ ਜਿਹੜਾ ਉਹ ਰਾਸ਼ਨ ਬਾਰੇ ਉੱਥੇ ਦੱਸਣਾ, ਜਿਹੜੇ ਘਰ ਰਾਸ਼ਨ ਨਹੀਂ ਟੁੱਟ ਰਿਹਾ, ਕਨੈਕਸ਼ਨ ਟੁੱਟ ਚੁੱਕੇ ਨੇ, ਉਹਨਾਂ ਬਾਰੇ ਰੈਲੀ ਵਿੱਚ ਦੱਸਣਾ। ਅਤੇ ਬਾਕੀ ਸਾਰੇ ਹਲਕੇ ਵਿੱਚ ਤੁਹਾਨੂੰ ਪਤਾ ਪੂਰਾ ਉਤਸ਼ਾਹ ਵਾ ਅਤੇ ਐਮ ਐਲ ਏ ਹਰਦੀਪ ਸਿੰਘ ਮੁੰਡੀਆਂ ਦੀ ਬਹੁਤ ਲੋਕਪ੍ਰਿਅਤਾ, ਸਾਡੇ ਭਾਈ ਨੇ, ਹਮੇਸ਼ਾ ਸਾਡੇ ਨਾਲ ਇੱਕ ਅੱਧੀ ਆਵਾਜ਼ 'ਤੇ ਖੜ੍ਹਦੇ ਨੇ ਅਤੇ ਅੱਜ ਅਸੀਂ ਉਹਨਾਂ ਦੇ ਨਾਲ ਪੂਰਾ ਖੜ੍ਹੇ ਹਾਂ। ਅਤੇ ਮੈਂ
ਐਨਓਸੀ ਦੀਆਂ ਰਜਿਸਟਰੀਆਂ ਬਾਰੇ ਵੀ ਐਲਾਨ ਕਰਨਾ, ਉਸ ਬਾਰੇ ਕੀ ਵਿਚਾਰ ਨੇ, ਕੀ ਕਹਿਣਾ?
ਸਾਰੇ ਐਨ ਓ ਸੀ ਦੀਆਂ ਰਜਿਸਟਰੀਆਂ ਸ਼ੁਰੂ ਹੋ ਗਈਆਂ, ਨੋਟੀਫਿਕੇਸ਼ਨ ਵੀ ਆ ਗਿਆ। ਕੋਈ ਅਫਸਰਸ਼ਾਹੀ ਹੁੰਦੀ ਹੈ ਵੈਸੇ ਰੋਕ ਲੈਂਦੀ ਆ, ਜੇ ਕਿਸੇ ਅਫਸਰਾਂ ਨੇ ਰੋਕੇ ਵੀ ਹੋਣਗੇ, ਅਸੀਂ ਮਾਨ ਸਾਹਿਬ ਨੂੰ ਅੱਜ ਵੀ ਜਾ ਕੇ ਯਾਦ ਕਰਾਵਾਂਗੇ ਵੀ ਜਿਹੜੀਆਂ ਐਨ ਓ ਸੀ ਖੁੱਲ੍ਹ ਚੁੱਕੀਆਂ ਨੇ, ਵੀ ਕੋਈ ਤਹਿਸੀਲਦਾਰ ਨਹੀਂ ਕਰ ਰਹੇ, ਕੋਈ ਡੀ ਸੀ ਨਹੀਂ ਕਰ ਰਹੇ, ਹਜੇ ਵੀ ਕਿਤੇ ਰਿਸ਼ਵਤਖੋਰੀ ਚੱਲ ਰਹੀ ਆ, ਅਸੀਂ ਮਾਨ ਸਾਹਿਬ ਨੂੰ ਦੱਸਾਂਗੇ ਰਿਸ਼ਵਤਖੋਰੀ ਬਿਲਕੁਲ ਨਹੀਂ ਚੱਲੂਗੀ।
ਹਾਂਜੀ
ਜਿਹੜਾ ਵੀ ਕੋਈ ਪੈਸੇ ਲਊਗਾ, ਕੋਈ ਵੀ ਅਫਸਰ ਵੱਡੇ ਪੱਧਰ 'ਤੇ ਹੋਵੇ, ਤਹਿਸੀਲਦਾਰ ਹੋਵੇ, ਕੋਈ ਵੀ ਹੋਵੇ, ਕੋਈ ਵੀ ਜਿਹੜਾ ਚੋਰੀ ਕਰੂਗਾ ਉਹ ਸਲਾਖਾਂ ਦੇ ਪਿੱਛੇ ਜਾਊਗਾ। ਅਸੀਂ ਮਾਨ ਸਾਹਿਬ ਨੂੰ ਸਾਨੂੰ ਕਲਿੱਪ, ਅਸੀਂ ਸਾਰੇ ਭੈਣਾਂ ਭਾਈਆਂ ਨੂੰ ਇਹ ਚਾਹੁੰਦੇ ਹਾਂ ਵੀ ਤੁਸੀਂ ਰਜਿਸਟਰੀ ਕਿਤੇ ਵੀ ਕਰਾਉਣ ਜਾਂਦੇ ਹੋ, ਤੁਹਾਡੇ ਪੈਸੇ ਲੱਗਦੇ ਆ, ਸਾਨੂੰ ਇੱਕ ਆਪਣਾ ਵੀਡੀਓ ਕਲਿੱਪ ਬਣਾ ਕੇ ਭੇਜ ਦਿਓ, ਅਸੀਂ ਮਾਨ ਸਾਹਿਬ ਨੂੰ ਭੇਜਾਂਗੇ, ਫਿਰ ਤੁਰੰਤ ਤੁਹਾਡਾ ਮਸਲੇ ਦਾ ਹੱਲ ਹੋਊਗਾ।
ਜਿਸ ਤਰੀਕੇ ਨਾਲ ਪਿਛਲੀ ਵਾਰ ਵੀ ਐਲਾਨ ਹੋਇਆ ਸੀ ਦਸ ਛਿਹੱਤਰ ਕਾਲਿੰਗ ਦੇ ਵਿੱਚ, ਮਤਲਬ ਜਿਹੜੀ ਕਾਫੀ ਸਹੂਲਤਾਂ ਦਿੱਤੀਆਂ ਗਈਆਂ ਨੇ, ਤਾਂ ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ, ਕਿਹੜੀ ਕਿਹੜੀਆਂ ਸਹੂਲਤਾਂ ਹੁਣ ਤੱਕ ਕਿਹੜੀ ਕਾਮਯਾਬ ਹੋਈਆਂ ਨੇ?
ਇਹ ਦਸ ਦਸ ਛਿਹੱਤਰ ਵਾਲੀ ਜਿਹੜੀ ਸਕੀਮ ਆ, ਬਹੁਤ ਵਧੀਆ ਹੋਈ ਆ। ਕੱਲ੍ਹ ਸਾਡੇ ਹੀ ਲੁਧਿਆਣੇ ਵਿੱਚ ਰਵਿਦਾਸ, ਚੰਡੀਗੜ੍ਹ ਰਵਿਦਾਸ ਗੁਰਦੁਆਰਾ ਵਾ, ਉੱਥੇ ਆਪਣੇ ਕਮਿਸ਼ਨਰ ਸਾਹਿਬ ਸੀਗੇ, ਸਾਰੇ ਹੈਲਥ ਦੇ ਅਕੋਰਡਿੰਗ ਜਿਹੜੀਆਂ ਸੀਗੀਆਂ ਉਹ ਆਏ ਹੋਏ ਸੀਗੇ ਅਤੇ ਹੋਰ ਕਾਰਪੋਰੇਸ਼ਨ ਦੇ ਰਿਲੇਟਡ ਜਿਹੜੀਆਂ ਸਮੱਸਿਆਵਾਂ ਸੀਗੀਆਂ ਉਹ ਅਫਸਰ ਸਾਹਿਬਾਨ ਬੈਠੇ ਸੀ, ਸਾਰੇ ਜ਼ੋਨਾਂ ਦੇ ਅਲੱਗ-ਅਲੱਗ ਕਮਿਸ਼ਨਰ ਸੀਗੇ, ਉਹ ਬੈਠੇ ਸੀ। ਅਤੇ ਜਿਹੜੀ ਵੀ ਕਿਸੇ ਨੂੰ ਉੱਥੇ ਘਾਟ ਸਿਸਟਮ ਦੀ, ਜਿਵੇਂ ਕਹਿੰਦਾ ਸਰਟੀਫਿਕੇਟ ਬਣਨਾ ਵਾ ਕਿਸੇ ਨੂੰ, ਉਹ ਆ ਦਰ ਦਰ ਦੇ ਧੱਕੇ ਖਾਣੇ ਪੈਂਦੇ ਆ। ਹੁਣ ਸਰਕਾਰ ਤੁਹਾਡੇ ਦੁਆਰ, ਜਿਹੜੀ ਮਾਨ ਸਾਹਿਬ ਨੇ ਗੱਲ ਕਹੀ ਆ, ਸਰਕਾਰ ਤੁਹਾਡੇ ਦੁਆਰ ਆ। ਤੁਸੀਂ ਆਉਣ ਵਾਲੇ ਦਿਨਾਂ 'ਚ ਦੇਖ ਲਓਗੇ, ਜਿਹੜੇ ਵਾਅਦੇ ਨੇ ਇਹ ਵਾਅਦੇ ਇੱਕਦਮ ਨਹੀਂ ਪੂਰੇ ਹੁੰਦੇ, ਦਿਨ ਪਰ ਦਿਨ ਇਹ ਵਾਅਦੇ ਪੂਰੇ ਹੋਣਗੇ। ਸਾਡੀ ਸਰਕਾਰ ਪੂਰੀ ਯਤਨਸ਼ੀਲ ਆ ਅਤੇ ਆਉਂਦੇ ਦਿਨਾਂ ਵਿੱਚ ਤੁਸੀਂ ਦੇਖੋਗੇ ਤੇ ਆਮ ਆਦਮੀ ਪਾਰਟੀ ਦਿਨ ਪਰ ਦਿਨ ਇੰਡੀਆ ਪੱਧਰ 'ਤੇ ਉੱਠਣ ਜਾ ਰਹੀ ਆ। ਸਾਰਿਆਂ ਨੂੰ ਧੰਨਵਾਦ। ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।